ਸਤਿ ਸ੍ਰੀ ਅਕਾਲ। Thank you ਜੀ। Zone wise ਜੀ।
ਸਾਹਮਣੇ ਵਿਰਾਜਮਾਨ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਬਲਾਕ ਸੰਮਤੀਆਂ ਦੇ ਮੈਂਬਰ ਤੇ ਭਿਜਵਾਨ ਵਾਲੇ। ਔਰ ਬੱਬਲ ਜੀ, ਘੱਟੋ ਘੱਟ 2000 ਤੋਂ ਜ਼ਿਆਦਾ ਸੇਵਾਦਾਰ ਆਪਦੀ ਮਰਜ਼ੀ ਦੇ ਨਾਲ ਉੱਥੇ ਪਬਲਿਕ ਦੀ ਸੇਵਾ ਕਰਨ ਲਈ ਪਹੁੰਚੇ। ਤੇ ਇੱਕ ਵਾਰੀ ਮੈਂ, ਸਮਾਂ ਵੀ ਬਹੁਤ ਹੈ, ਸਾਥੀ ਵੀ ਬਹੁਤ ਹੈ ਤੇ ਹੋਰ ਕੋਈ ਕੰਮ ਵੀ ਨਹੀਂ, ਘਰੋਂ ਕੰਮ ਤੋਂ ਵੀ ਕੱਢਤਾ ਮੈਨੂੰ। ਆਹੀ ਕੰਮ ਹੈ, ਹੋਰ ਕੀ ਕੰਮ ਕਾਜ ਵੀ ਮੇਰੇ ਕੋਲ ਕੋਈ ਨਹੀਂ, ਇੱਕੋ ਹੀ ਹੈ। ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਪਹੁੰਚੇ। ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿਹੜੇ ਅਨਾਉਂਸ ਹੋ ਗਏ ਆ, ਉਸ ਸਬੰਧ ਦੇ ਵਿੱਚ ਸਾਰੇ ਵਰਕਰ ਸਾਥੀਆਂ ਨਾਲ, ਸਾਰੇ ਲੀਡਰਾਂ ਨਾਲ ਅੱਜ ਇੱਥੇ ਮੀਟਿੰਗ ਸੀ। ਔਰ ਅੱਜ ਅਸੀਂ ਟਿਕਟਾਂ ਫਾਈਨਲ ਕਰਨ ਦੀ ਇਹ ਮੀਟਿੰਗ ਹੈ। ਜਿਹੜੇ ਜਿਹੜੇ ਚਾਹਵਾਨ ਆ, ਉਹ ਸਾਰੇ ਅਸੀਂ ਇੱਕ ਇੱਕ ਕਰਕੇ ਜ਼ੋਨ ਦੇ ਮੁਤਾਬਕ, ਪਿੰਡਾਂ ਦੇ ਮੁਤਾਬਕ ਅਸੀਂ ਵਰਕਰਾਂ, ਲੀਡਰਾਂ ਨੂੰ ਮਿਲ ਰਹੇ ਹਾਂ।
ਅੱਜ ਜਿਹੜੇ ਵਰਕਰ ਇੱਥੇ ਪਹੁੰਚੇ ਨੇ ਤੁਹਾਡੇ ਇੱਕ ਸੱਦੇ ਤੇ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਦੇਖੋ, ਇਲੈਕਸ਼ਨ ਹੈ, ਤਗੜੇ ਹੋ ਕੇ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਲੜਾਂਗੇ ਔਰ ਸਾਰੀਆਂ ਸੀਟਾਂ ਜਿੱਤਾਂਗੇ। ਅਸੀਂ ਸਾਰੇ ਵਰਕਰਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਆਪਦਾ ਇਲੈਕਸ਼ਨ ਸਮਝ ਕੇ, ਮੈਂ ਹਮੇਸ਼ਾ ਕੋਈ ਵੀ ਇਲੈਕਸ਼ਨ ਹੁੰਦਾ ਹੈ, ਕਿਸੇ ਦਾ ਵੀ ਹੁੰਦਾ, ਮੈਂ ਆਪਦਾ ਸਮਝ ਕੇ ਲੜਦਾ, ਉਵੇਂ ਹੀ ਲੜਾਂਗਾ। ਨਹੀਂ, ਇੱਥੇ ਦਫ਼ਤਰ ਜਲਦੀ ਖੋਲ੍ਹ ਰਹੇ ਹਾਂ ਅਸੀਂ ਔਰ ਸ਼ੁਰੂ ਕਰਾਂਗੇ ਇੱਥੇ ਅਸੀਂ ਆਪਦੀ ਕਾਰਵਾਈ।
ਸਰ, ਕਿੱਡੀ ਕੁ ਚੁਣੌਤੀ ਸਮਝਦੇ ਹੋ ਇਹਨਾਂ ਇਲੈਕਸ਼ਨਾਂ ਨੂੰ?
ਦੇਖੋ, ਮੈਂ ਨਹੀਂ ਸਮਝਦਾ ਕੋਈ ਚੁਣੌਤੀ ਹੈ। ਪਬਲਿਕ ਅੱਕ ਚੁੱਕੀ ਹੈ, ਪਬਲਿਕ ਚਾਹੁੰਦੀ ਹੈ, ਜਿਹੜਾ ਪਹਿਲਾਂ ਬਦਲਾਅ ਲਿਆਂਦਾ ਸੀ ਉਹ ਗਲਤ ਲਿਆਂਦਾ ਹੈ, ਨਵਾਂ ਸਿਸਟਮ ਚਾਹੁੰਦੀ ਹੈ ਔਰ ਸਾਨੂੰ ਉਮੀਦ ਹੈ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ।
ਕਾਂਗਰਸ ਪਾਰਟੀ ਜੋ ਵਖਰੇਵਾਂ ਦਿਖਾਈ ਦਿੰਦਾ ਹੈ ਗਰਾਊਂਡ ਲੈਵਲ ਤੇ, ਉਸ ਬਾਰੇ ਕੁਝ?
ਕੋਈ ਵਖਰੇਵਾਂ ਨਹੀਂ, ਕੋਈ ਕੁਝ ਨਹੀਂ। ਤੁਸੀਂ ਦੇਖਿਆ ਹੋਣਾ, ਸਾਰੇ ਦੇ ਸਾਰੇ ਵਰਕਰ, ਲੀਡਰਸ ਇੱਥੇ ਮੌਜੂਦ ਸੀਗੇ।
ਸਰ, ਮੌਜੂਦਾ ਸਮੇਂ 'ਚ ਲਾਅ ਐਂਡ ਆਰਡਰ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਜੋ ਹਾਲਾਤ?
ਕੋਈ ਲਾਅ ਐਂਡ ਆਰਡਰ ਦੇ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਕੱਲ ਗੁਰੂ ਸਾਹਿਬ ਦੇ ਵਿੱਚ ਇੱਕ 8ਵੀਂ ਕਲਾਸ ਦਾ ਮੁੰਡਾ ਡਰੱਗਸ ਨਾਲ, ਓਵਰਡੋਜ਼ ਨਾਲ ਮਰ ਗਿਆ ਔਰ ਬੜੀ ਸ਼ਰਮ ਦੀ ਗੱਲ ਹੈ, ਉਸ ਕਲਾਸ ਦੇ ਵਿੱਚ ਬੱਚਿਆਂ ਦਾ ਮਾਹੌਲ, ਬੱਚਿਆਂ ਦਾ ਚਿਹਰਾ, ਉਹਦੇ ਮਾਪਿਓ ਦਾ ਚਿਹਰਾ ਇੰਨਾ ਜ਼ਿਆਦਾ ਦਰਦਨਾਕ ਸੀ ਕਿ ਤੁਸੀਂ ਉਹ ਮੰਜ਼ਰ ਦੇਖ ਨਹੀਂ ਸੀ ਸਕਦੇ। 8ਵੀਂ ਕਲਾਸ ਦਾ ਬੱਚਾ ਜੇ ਡਰੱਗਸ ਨਾਲ ਮਰਨ ਲੱਗ ਗਿਆ ਤੇ ਕਾਹਦਾ ਲਾਅ ਤੇ ਕਾਹਦੇ ਆਰਡਰ? ਇਹ ਤਾਂ ਸਰਕਾਰ ਨੂੰ ਪੁਲਿਸ ਦਾ ਕੰਮ ਬੰਦ ਕਰ ਦੇਣਾ ਚਾਹੀਦਾ। ਇਹਨਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਸਿਰਫ ਤੇ ਸਿਰਫ ਇੱਕ ਡਰੱਗਸ ਦਾ ਔਰ ਇੱਕ ਸੱਟਿਆਂ ਦਾ ਔਰ ਇਹਦੀ ਇੱਕ ਨਵੀਂ ਇਹਨਾਂ ਨੂੰ ਡਿਪਾਰਟਮੈਂਟ ਦੇ ਦੇਣਾ ਚਾਹੀਦਾ ਕਿ ਪੈਸੇ ਇਕੱਠੇ ਕਰਕੇ ਦੇ ਦਿਓ।